ਇੱਕ ਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਏਦਾਂ ਹੀ ਸਜਿਆ ਸੀ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਸਜਿਆ। ਕਹਿੰਦੇ ਸਜੇ ਦਰਬਾਰ 'ਚ ਨਾ ਮਹਾਰਾਜ ਕਲਗੀਆਂ ਵਾਲੇ ਹੱਥ ਵਿੱਚ ਇੱਕ ਪੱਥਰ ਲਈ ਬੈਠੇ ਨੇ। ਸੁਣਿਆ, ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ ਵਿੱਚ ਇੱਕ ਪੱਥਰ ਹੈ। ਕਹਿੰਦੇ ਐ ਸੰਗਤਾਂ ਵੇਖਦੀਆਂ ਵੀ ਕੀ ਕਲਾ ਵਰਤਾਉਣਗੇ ਮਹਾਰਾਜ ਅੱਜ, ਕੀ ਵਿਖਾਉਣਗੇ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਕਹਿੰਦੇ ਇੱਕ ਪਾਣੀ ਦਾ ਬਾਲਟਾ ਭਰ ਕੇ ਲਿਆਓ। ਪਾਣੀ ਦਾ ਬਾਲਟਾ, ਪਾਣੀ ਭਰ ਲਿਆਂਦਾ ਬਾਲਟਾ ਪਾਣੀ ਦਾ, ਪਾਣੀ ਦਾ ਬਾਲਟਾ ਭਰ ਕੇ ਕਹਿੰਦੇ ਐ ਅੱਗੇ ਰੱਖਤਾ ਮਹਾਰਾਜ ਦੇ ਲਿਆ ਕੇ। ਸੁਣਿਓ, ਹੱਥ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੱਥਰ, ਹੱਥ ਵਿੱਚ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ ਵਿੱਚ ਪੱਥਰ। ਕਹਿੰਦੇ ਮਹਾਰਾਜ ਨੇ ਬਾਲਟੀ ਤੇ ਐ ਕੀਤਾ, ਬਾਲਟੇ ਤੇ ਪੱਥਰ ਪਾਣੀ ਦੇ ਵਿੱਚ ਛੱਡਤਾ। ਧਿਆਨ ਦਿਓ, ਪਾਣੀ ਦੇ ਵਿੱਚ ਜਦੋਂ ਪੱਥਰ ਛੱਡਿਆ ਨਾ, ਮਹਾਰਾਜ ਪੁੱਛਦੇ, ਕਹਿੰਦੇ ਭਾਈ ਡੁੱਬ ਗਿਆ? ਐ ਪੁੱਛਦੇ ਨੇ, ਇਹ ਪੱਥਰ ਡੁੱਬ ਗਿਆ? ਜਿਨ੍ਹਾਂ ਨੂੰ ਭਰੋਸਾ ਸੀ, ਯਕੀਨ ਵਾਲੇ, ਕਹਿੰਦੇ ਮਹਾਰਾਜ ਡੁੱਬ ਗਿਆ। ਆਲੇ ਦੁਆਲੇ ਸਿੰਘ ਖੜੇ ਸੀ, ਡੁੱਬ ਗਿਆ। ਕਈ ਸੰਗਤ ਚ ਉੱਠ ਕੇ ਆਏ, ਵੇਖੀਏ ਤਾਂ ਸਹੀ ਕੋਈ ਮਹਾਰਾਜ ਕਲਾ ਹੀ ਨਾ ਵਰਤਾਉਂਦੇ ਹੋਣ, ਕਰਾਮਾਤ ਨਾ ਵਿਖਾਉਂਦੇ ਹੋਣ। ਜਦੋਂ ਆ ਕੇ ਵੇਖਿਆ, ਡੁੱਬ ਗਿਆ ਪਾਣੀ 'ਚ ਪੱਥਰ। ਜਦੋਂ ਪਾਣੀ 'ਚ ਪੱਥਰ ਡੁੱਬਿਆ, ਮਹਾਰਾਜ ਕਹਿੰਦੇ ਡੁੱਬ ਗਿਆ? ਕਹਿੰਦੇ ਹਾਂ ਮਹਾਰਾਜ ਡੁੱਬ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਭਾਈ ਇਹ ਦੱਸੋ ਇਹ ਡੁੱਬਿਆ ਕਿਉਂ? ਇਹ ਡੁੱਬਿਆ ਕਿਉਂ? ਪੱਥਰ ਕਿਉਂ ਡੁੱਬਿਆ? ਜਿੰਨੇ ਖੜੇ ਸੀ ਕੋਲ ਹੱਥ ਜੋੜ ਕੇ ਕਹਿੰਦੇ ਮਹਾਰਾਜ ਪੱਥਰ ਦਾ ਸੁਭਾਅ ਹੈ, ਪਾਣੀ 'ਚ ਡੁੱਬਦਾ ਹੀ ਹੁੰਦਾ, ਪੱਥਰ ਪਾਣੀ ਤੇ ਥੋੜਾ ਤੈਰਦੇ ਨੇ। ਮਹਾਰਾਜ ਕਹਿੰਦੇ ਨਾ, ਇਹ ਦੱਸੋ ਇਹ ਕਿਉਂ ਡੁੱਬਿਆ, ਕਿਉਂ ਡੁੱਬ ਗਿਆ? ਸਾਰੇ ਫੇਰ ਉਹੀ ਗੱਲ, ਮਹਾਰਾਜ ਜੀ ਪੱਥਰ ਦਾ ਸੁਭਾਅ ਹੁੰਦਾ ਡੁੱਬਣਾ, ਡੁੱਬਣਾ ਹੀ ਸੀ ਪੱਥਰ ਨੇ। ਮਹਾਰਾਜ ਕਹਿੰਦੇ ਨਾ, ਇਹ ਦੱਸੋ ਕਿਉਂ ਡੁੱਬਿਆ? ਮਹਾਰਾਜ ਪੱਥਰ ਸੀ, ਡੁੱਬ ਗਿਆ। ਕੋਲ ਬੈਠੇ ਸੀ ਭਾਈ ਨੰਦ ਲਾਲ ਜੀ, ਸੁਣਿਓ, ਭਾਈ ਨੰਦ ਲਾਲ ਜੀ ਕੋਲ ਬੈਠੇ, ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਭਾਈ ਨੰਦ ਲਾਲ ਜੀ ਇਹ ਲੋਕ ਕਹਿੰਦੇ ਨੇ ਪੱਥਰ ਦਾ ਸੁਭਾਅ ਸੀ ਡੁੱਬਣਾ, ਡੁੱਬ ਗਿਆ, ਤੁਸੀਂ ਦੱਸੋ ਭਲਾ ਇਹ ਪੱਥਰ ਕਿਉਂ ਡੁੱਬਿਆ? ਤੁਸੀਂ ਦੱਸੋ, ਕੋਈ ਤੁਹਾਨੂੰ ਹੈ ਜਾਣਕਾਰੀ ਇਹ ਕਿਉਂ ਡੁੱਬਿਆ? ਕਹਿੰਦੇ ਭਾਈ ਨੰਦ ਲਾਲ ਜੀ ਗਲ ਵਿੱਚ ਪੱਲਾ ਪਾਇਆ, ਹੱਥ ਜੋੜੇ, ਚਰਨਾਂ ਤੇ ਸਿਰ ਰੱਖਿਆ, ਨੇਤਰਾਂ ਚੋਂ ਜਲ ਵਗਣ ਲੱਗ ਗਿਆ, ਵਰਾਗ ਚ ਅੱਖਾਂ ਭਰ ਆਈਆਂ। ਇਹ ਪੱਥਰ ਕਿਉਂ ਡੁੱਬਿਆ?
ਭਾਈ ਨੰਦ ਲਾਲ ਜੀ ਹੱਥ ਜੋੜ ਕੇ ਪਤਾ ਕੀ ਕਹਿੰਦੇ? ਕਹਿੰਦੇ ਸੱਚੇ ਪਾਤਸ਼ਾਹ, ਮੈਂ ਦੱਸਾਂ ਇਹ ਕਿਉਂ ਡੁੱਬਿਆ? ਕਹਿੰਦੇ ਦੱਸ। ਭਾਈ ਨੰਦ ਲਾਲ ਜੀ ਆਖਣ ਲੱਗੇ, ਕਹਿੰਦੇ ਕਲਗੀਆਂ ਵਾਲਿਆ, ਇੱਕ ਬਾਲਟੇ ਦੀ ਕਿਹੜੀ ਗੱਲ ਏ, ਬਾਲਟੇ ਦੀ ਥਾਂ ਤੇ ਕੋਈ ਸਮੁੰਦਰ ਵੀ ਹੁੰਦਾ, ਇਸ ਪੱਥਰ ਨੂੰ ਕੋਈ ਸਮੁੰਦਰ ਵੀ ਡੋਬ ਨਹੀਂ ਸੀ ਸਕਦਾ, ਇਹਨੂੰ ਡੋਬ ਨਹੀਂ ਸੀ ਸਕਦਾ, ਇਹ ਡੁੱਬ ਨਹੀਂ ਸੀ ਸਕਦਾ। ਮਹਾਰਾਜ ਕਹਿੰਦੇ ਡੁੱਬਿਆ ਕਿਉਂ? ਕਹਿੰਦਾ ਮਹਾਰਾਜ ਇਹ ਡੁੱਬਿਆ ਹੀ ਤਾਂ ਇਹ ਤੁਹਾਡੇ ਹੱਥਾਂ ਚੋਂ ਨਿਕਲ ਗਿਆ। ਬੋਲੋ ਸ਼੍ਰੀ, ਫਿਰ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇਹ ਡੁੱਬਿਆ ਤਾਂ ਤੁਹਾਡੇ ਹੱਥਾਂ ਚੋਂ ਨਿਕਲ ਗਿਆ। ਸੱਚੇ ਪਾਤਸ਼ਾਹ ਤੁਹਾਡੇ ਰਹਿੰਦਾ ਹੱਥਾਂ 'ਚ, ਬਾਲਟੇ ਦੀ ਕੀ ਔਕਾਤ ਸੀ, ਭਾਵੇਂ ਸਮੁੰਦਰ ਵੀ ਹੁੰਦਾ ਇਹਨੂੰ ਡੁਬੋ ਨਹੀਂ ਸੀ ਸਕਦਾ, ਇਹ ਨਹੀਂ ਸੀ ਡੁੱਬਣਾ। ਸਾਰੀ ਸੰਗਤ ਹੱਥ ਜੋੜਦੀ ਏ। ਭਾਈ ਨੰਦ ਲਾਲ ਉੱਚੀ ਉੱਚੀ ਬੋਲ ਕੇ ਕਹਿੰਦਾ, ਉਹ ਦੁਨੀਆ ਦੇ ਲੋਕੋ, ਜਿਨ੍ਹਾਂ ਨੇ ਆਪਣੀ ਬਾਹ ਗੁਰੂ ਗੋਬਿੰਦ ਸਿੰਘ ਨੂੰ ਫੜਾਈ ਏ, ਜਿਹੜੇ ਗੁਰੂ ਗੋਬਿੰਦ ਸਿੰਘ ਦੇ ਹੱਥਾਂ 'ਚ ਨੇ ਉਹਨਾਂ ਨੂੰ ਕੋਈ ਸਮੁੰਦਰ ਵੀ ਡੋਬ ਨਹੀਂ ਸਕਦਾ। ਤੇ ਜਿਹਨੇ ਬਾਹ ਛਡਾ ਲਈ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ, ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ। ਜਿਹੜੇ ਗੁਰੂ ਪੀਰ ਮਹਾਪੁਰਸ਼ਾਂ ਦੇ ਹੱਥ 'ਚ ਰਹਿੰਦੇ ਨੇ ਸਾਧ ਸੰਗਤ, ਉਹ ਬਾਬਾ ਈਸ਼ਰ ਸਿੰਘ ਮਹਾਰਾਜ ਬਚਨ ਕਰਦੇ ਸੀ, ਕਹਿੰਦੇ ਕਿੱਡੀ ਕਿੱਡੀ ਵੱਡੀ ਭਾਗਾਂ ਵਾਲੀ, ਕਿੱਡੇ ਵੱਡੇ ਕਰਮ ਨੇ। ਸਭ ਤੋਂ ਵੱਧ ਤੜਫ ਕਿੰਦੇ 'ਚ ਹੁੰਦੀ? ਸਭ ਤੋਂ ਵੱਧ ਮਾਂ ਨੂੰ ਪੁੱਤ ਨੂੰ ਮਿਲਣ ਦੀ, ਘਰ ਨੂੰ ਮਿਲਣ ਦੀ, ਕਿਸੇ ਚੀਜ਼ ਨੂੰ, ਕਿਸੇ ਪਦਾਰਥ ਨੂੰ ਲੈਣ ਦੀ। ਜੇ ਦੁਨੀਆ 'ਚ ਸਭ ਤੋਂ ਵੱਡੀ ਤੜਫ ਵੇਖਣੀ ਏ, ਜੇ ਦੁਨੀਆ 'ਚ ਸਭ ਤੋਂ ਵੱਡੀ ਘਾਲਣਾ ਵੇਖਣੀ, ਬਾਬਾ ਈਸ਼ਰ ਸਿੰਘ ਮਹਾਰਾਜ ਕਹਿੰਦੇ ਜੇ ਘਾਲਣਾ ਵੇਖਣੀ ਏ ਤੇ ਤੁਸੀਂ ਵੇਖੋ ਨਦੀ ਦੀ ਘਾਲਣਾ, ਤੁਸੀਂ ਵੇਖੋ ਨਹਿਰ ਦੀ ਘਾਲਣਾ। ਜਦੋਂ ਤੋਂ ਪਾਣੀ ਤੋਂ ਵਿਛੜੀ, ਨਹਿਰਾਂ 'ਚ ਹੁੰਦੀ ਹੋਈ, ਸੋਇਆਂ 'ਚ ਹੁੰਦੀ ਹੋਈ, ਨਦੀਆਂ 'ਚ ਹੁੰਦੀ ਹੋਈ, ਕਦੇ ਪੱਥਰਾਂ 'ਚ ਵੱਜੀ, ਕਦੇ ਪਹਾੜਾਂ 'ਚ ਵੱਜੀ, ਕਹਿੰਦੇ ਦਿਨ ਰਾਤ ਇੱਕ ਕਰਕੇ ਤੁਰੀ ਜਾਂਦੀ, ਤੁਰੀ ਜਾਂਦੀ, ਤੁਰੀ ਜਾਂਦੀ, ਰੁਕਦੀ ਨਹੀਂ। ਜਿੰਨਾ ਚਿਰ ਸਮੁੰਦਰ ਨੂੰ ਮਿਲ ਨਹੀਂ ਜਾਂਦੀ ਨਦੀ, ਓਨਾ ਚਿਰ ਰੁਕਣ ਦਾ ਨਾਂ ਨਹੀਂ ਲੈਂਦੀ। ਜਿੰਨਾ ਚਿਰ ਉਹ ਸਮੁੰਦਰ 'ਚ ਮਿਲ ਨਹੀਂ ਜਾਂਦੀ। ਤੇ ਸੁਣਿਓ, ਆ ਜਿੰਨੇ ਆਪਾਂ ਬੈਠੇ ਆ।